ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਪਖੰਡਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਖੰਡਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਖੰਡਵਾਦ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ। ਫਿਰ ਪਖੰਡ ਸ਼ੁਰੂ ਕੀਤਾ ਹੋਇਆ ਹੈ ਅੰਮ੍ਰਿਤਸਰ ਦੇ ਵਿੱਚ, ਕਰਨ ਜਾ ਰਹੇ ਨੇ ਪੀਸ ਕਾਨਫਰੰਸ, ਪਿਆਰ ਦੀ ਸਭਾ ਬੁਲਾਉਂਦੇ ਪਏ ਨੇ, ਉਹਨੂੰ ਰੋਕਣ ਵਾਸਤੇ ਅਸੀਂ ਇਹ ਸਾਰਾ ਪ੍ਰਬੰਧ ਕਰਦੇ ਪਏ ਹਾਂ। ਇਹ 30 ਜੁਲਾਈ ਨੂੰ ਹੋ ਰਹੀ ਹੈ ਜੀ।
ਇਤਰਾਜ਼ ਕੀ ਹੈ ਤੁਹਾਨੂੰ?
ਇਤਰਾਜ਼ ਇਹ ਜੇ ਅਗਰ ਪਿਆਰ ਦਾ ਸੁਨੇਹਾ ਤੇ ਪਿਆਰ ਤੇ ਇਹ ਇਹਨਾਂ ਦੀ ਕਿਸੇ ਮੈਨੂੰ ਦਿਖਾ ਦਿਓ ਵੀ ਜਿਹੜੇ ਦੂਜੇ ਧਰਮ ਬਾਰੇ ਪਿਆਰ ਦਿਖਾਉਂਦੇ ਹੋਣ, ਨਾ ਹਿੰਦੂ ਧਰਮ ਬਾਰੇ। ਹੁਣ ਇਹ ਮੂਰਤੀ ਪੂਜਨ ਦੇ ਖਿਲਾਫ, ਜਿਹੜੇ ਮੂਰਤੀ ਪੂਜਾ ਕਰਦੇ ਉਹ ਹਰਾਮਖੋਰ ਨੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਮਦਰ ਮੈਰੀ ਪੂਜੀ ਜਾ ਰਹੀ ਹੈ, ਪੂਰਾ ਵੈਟੀਕਨ ਭਰਿਆ ਪਿਆ। ਕੀ ਉਹ ਕ੍ਰਿਸਚਨ ਸਾਰੇ ਹਰਾਮਖੋਰ ਨੇ ਜਿਹੜਾ ਜੀਸਸ ਦੀ ਮੂਰਤੀਆਂ ਪੂਜਦੇ ਪਏ ਨੇ, ਜਿਹੜੇ ਮਦਰ ਮੈਰੀ ਨੂੰ ਪੂਜਦੇ ਪਏ ਨੇ? ਕੀ ਉਹ ਸਾਰੇ ਹਰਾਮਖੋਰ ਨੇ ਇਹਨਾਂ ਦੇ ਮੁਤਾਬਿਕ? ਇਹ ਇਕੱਲੇ ਕ੍ਰਿਸਚਨ ਰਹਿ ਗਏ ਨੇ ਸਾਰੇ? ਮੈਂ ਅਮਰੀਕਾ ਚੋਂ ਆਇਆ ਔਰ 30 ਸਾਲ ਉੱਥੇ ਮੈਂ ਰਿਹਾ ਅਮਰੀਕਾ 'ਚ। ਮੈਂ ਬਾਈਬਲ ਪੜ੍ਹਦਾ ਵੀ, ਬਾਈਬਲ ਪੜ੍ਹਾਉਂਦਾ ਵੀ ਹਾਂ। ਜਿਹੜਾ ਬਾਰਟ ਅਰਮਨ ਹੈ ਨਾ, ਉਹਦਾ ਮੈਂ ਰੀਡਰ ਰਹਿ ਚੁੱਕਾ ਹਾਂ। ਜਿਹਨੇ ਮੈਨੂਸਕ੍ਰਿਪਟ ਨੇ ਉਹ ਮੇਰੇ ਹੱਥਾਂ ਦੇ ਇਕੱਠੇ ਕੀਤੇ ਨਾਲ ਬਾਰਟ ਅਰਮਨ ਦੇ ਰਹਿ ਕੇ। ਸੋ ਇਹਨਾਂ ਨੂੰ ਬਾਈਬਲ ਦਾ ਪਤਾ ਕਿ ਅੱਜ ਤੱਕ ਇੱਕ ਬੰਦਾ, ਮੇਰਾ ਖੁੱਲਾ ਚੈਲੰਜ ਸੀ ਨਰੂਲੇ ਨੂੰ ਵੀ ਆ ਜਾ ਮੈਦਾਨ 'ਚ। ਨਰੂਲਾ ਕਹਿੰਦਾ ਵੀ ਪੂਰਾ ਦਿਨ ਚੱਲੇਗਾ, ਮੈਂ ਤੇਰਾ ਪੂਰਾ ਦਿਨ ਬੈਠਣ ਨੂੰ ਤਿਆਰ, ਤੁਸੀਂ ਬਾਈਬਲ ਤੇ ਬੈਠੋ ਨਾ ਮੇਰੇ ਨਾਲ। ਤੁਸੀਂ ਇਹ ਕਹਿ ਰਹੇ ਵੀ ਜਿਹੜੇ ਮੂਰਤੀ ਪੂਜਾ ਕਰਦੇ ਹਰਾਮਖੋਰ ਨੇ, ਤੁਸੀਂ ਦੂਸਰੇ ਲੰਗਰ ਨੂੰ ਤੁਸੀਂ ਹਰਾਮ ਕਹਿ ਰਹੇ ਹੋ ਵੀ ਲੰਗਰ ਨਹੀਂ ਛਕਣਾ ਕਿਸੇ ਦਾ। ਇਹਨਾਂ ਖੋਤਿਆਂ ਨੂੰ ਇਹ ਨਹੀਂ ਪਤਾ ਕਿ ਉਹ ਵਰਸ ਕਹਿੰਦੀ ਕੀ ਹੈ। ਉਦੋਂ ਪੇਗਨਸ ਹੁੰਦੇ ਸੀਗੇ ਜਿਨ੍ਹਾਂ ਨੂੰ ਮੂਰਤੀ ਨੂੰ ਭੋਗ ਲੱਗਦਾ ਸੀ ਮੀਟ ਦਾ, ਸ਼ਰਾਬ ਦਾ, ਉਹ ਮਨਾ ਕੀਤਾ ਸੀ। ਸਾਡੇ ਨਾ ਮੀਟ ਬਣਦਾ ਨਾ ਸ਼ਰਾਬ ਬਣਦੀ ਹੈ, ਇੱਥੇ ਪਿਓਰ ਸਾਤਵਿਕ ਭੋਜਨ ਬਣਦਾ ਵਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਵਰਸ ਕਹਿੰਦੀ ਕੀ ਹੈ। ਦੂਜਾ, ਇਹਨਾਂ ਜੇਕਰ ਪਿਆਰ ਦਾ ਸੁਨੇਹਾ ਦੇਣਾ, ਸਾਡੇ ਵਾਂਗੂ ਦੋ। ਜਿਵੇਂ ਹਿੰਦੂ ਸਿੱਖ ਭਾਈਚਾਰਾ ਇੱਕ ਦੂਜੇ ਆਉਂਦੇ ਜਾਂਦੇ ਆ, ਮੱਥਾ ਟੇਕਦੇ ਆ, ਸਤਿਕਾਰ ਕਰਦੇ ਆ। ਹੁਣ ਇਹ ਦੇਵੀ ਦੇਵਤੇ ਨੂੰ ਗਾਲਾਂ ਕੱਢਦੇ ਆ, ਇਹ ਕੋਈ ਸ਼ਰਮਾ ਸ਼ਰਮਾ ਕਰਕੇ ਇੱਥੇ ਕੁੜੀ ਆ।
ਇਹਦੇ ਕਿੱਥੇ ਹੋ ਰਹੀ ਹੈ ਜੀ?
ਇਹ 30 ਜੁਲਾਈ ਨੂੰ ਹੋ ਰਹੀ ਹੈ ਅੰਮ੍ਰਿਤਸਰ ਦੇ ਵਿੱਚ, ਮੰਡੀ ਹੋ ਰਹੀ ਹੈ। ਸੋ 30 ਜੁਲਾਈ ਨੂੰ ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਇੱਥੇ ਇਕੱਠੀਆਂ ਹੋ ਰਹੀਆਂ ਨੇ। ਅੱਜ ਜਿੰਨਾ ਹਿੰਦੂ ਸਮਾਜ ਸਾਡੇ ਨਾਲ ਹੈ, ਵਾਲਮੀਕ ਸਮਾਜ ਸਾਡੇ ਨਾਲ ਹੈ, ਰਵਿਦਾਸ ਸਮਾਜ ਸਾਡੇ ਨਾਲ ਹੈ, ਸਾਰੇ ਅਸੀਂ ਇਕੱਠੇ ਹੋ ਰਹੇ ਹਾਂ ਇਸ ਪਖੰਡ ਦੇ ਖਿਲਾਫ। ਅਸੀਂ ਇਕੱਲੇ ਨਹੀਂ ਹੈ। ਉਧਰ ਚੰਡੀਗੜ੍ਹ ਦੇ ਵਿੱਚ ਪੈਂਟਾਕੋਸਟਲਸ, ਕੈਥੋਲਿਕਸ, ਉਹ ਸਾਰੇ ਇਹਨਾਂ ਖਿਲਾਫ ਪ੍ਰੋਟੈਸਟ ਕਰਦੇ ਪਏ ਨੇ ਵੀ ਇਹ ਪਖੰਡ ਨੂੰ ਬੰਦ ਕਰੋ। ਇਹ ਕੋਈ ਤਾਂ ਚੈਲੰਜ ਹੈ ਅੱਜ ਵੀ, ਜਿੱਥੇ ਮਰਜ਼ੀ ਬਹਿ ਜਾਓ, ਬਿਨਾਂ ਬਾਈਬਲ ਚੱਕੇ ਤੁਹਾਨੂੰ ਡਿਬੇਟ ਕਰਾਂਗੇ, ਆਣਗੇ ਮੈਦਾਨ 'ਚ? ਨਹੀਂ ਆ ਸਕਦੇ। ਸੋ ਇਹ ਪਖੰਡ ਨੇ, ਅਸੀਂ ਪਖੰਡ ਦੇ ਖਿਲਾਫ ਹੈ, ਅਸੀਂ ਧਰਮ ਦੇ ਖਿਲਾਫ ਬਿਲਕੁਲ ਨਹੀਂ ਹੈਗੇ। ਜਿਹੜੇ ਕੈਥੋਲਿਕਸ ਨੇ, ਪੈਂਟਾਕੋਸਟਲ ਨੇ, ਉਹ ਅੱਜ ਵੀ ਸਾਡੇ ਨਾਲ ਨੇ।
ਕਿਹੜੀ ਕਿਹੜੀਆਂ ਨਾਲ?
ਤਾਂ ਬਾਬਾ ਲੱਕੀ ਨਾਥ ਜੀ ਨੇ, ਸਨੀ ਨਾਥ ਜੀ ਸਾਡੇ ਨਾਲ ਨੇ, ਫਿਰ ਮਹੰਤ ਗਿਰੀ ਜੀ ਸਾਡੇ ਨਾਲ ਨੇ, ਅਰੁਣ ਜੀ ਨਾਲ ਨੇ, ਮਹੰਤ ਸੁੰਦਰ ਸਾਡੇ ਨਾਲ ਨੇ, ਹਰੀ ਨਾਰਾਇਣ ਗਿਰੀ ਜੀ ਆਏ ਹੋਏ ਨੇ ਸਾਡੇ ਕੋਲ, ਬਾਬਾ ਮੇਜਰ ਸਿੰਘ ਸੋਢੀ ਨੇ, ਔਰ ਸਾਡੇ ਜਿੰਨੇ ਵੀ ਦਸ਼ਮੇਸ਼ ਤਰਨਾ ਦਲ ਦੇ ਜਿੰਨੇ ਸਾਡੇ ਜਥੇਦਾਰ ਨੇ, ਸਾਰੇ ਸਾਡੇ ਨਾਲ ਨੇ। ਉਹ ਸਭ ਨੇ ਚਾਲੇ ਮਾਰਨੇ ਨੇ। ਉਹ 30 ਜੁਲਾਈ ਨੂੰ ਅਸੀਂ ਇਹ ਸਾਰਾ ਹਾਲ ਬਾਜ਼ਾਰ ਔਰ ਆਹ ਧਰਮ ਜਾਗਰਣ ਸਾਡੇ ਨਾਲ ਨੇ, ਇਹ ਸਾਰਾ ਅਸੀਂ ਬੰਦ ਕਰਨਾ ਇੱਥੇ।
ਜਾਗਰਣ ਨਾਲ।
ਸੰਤ ਸਮਾਜ ਇਕੱਠਾ ਹੋਇਆ ਹਿੰਦੂ ਸੰਤ ਸਮਾਜ ਵੀ ਇਕੱਠਾ ਹੋਇਆ, ਗੁਰਪ੍ਰੀਤ ਉਦਾਸੀ ਜੀ, ਮਹੰਤ ਅਰੁਗੋਬਿੰਦ ਜੀ, ਹਰੀ ਨਾਰਾਇਣ ਜੀ, ਹੋਰ ਵੀ ਇੱਥੇ ਸੰਤ ਸਮਾਜ ਆਪਣੇ ਬੈਠੇ, ਜਸਵਿੰਦਰ ਜੀ ਮਹੰਤ ਜੀ। ਤੇ ਜੋ 30 ਜੁਲਾਈ ਨੂੰ ਦਾਣਾ ਮੰਡੀ ਵਿੱਚ ਕ੍ਰਿਸਚਨ ਭਾਈਚਾਰੇ ਵੱਲੋਂ ਪ੍ਰੋਗਰਾਮ ਹੋ ਰਿਹਾ, ਉਹ ਪ੍ਰੋਗਰਾਮ ਨਹੀਂ ਹੋਣ ਦਿੱਤਾ ਜਾਏਗਾ, ਉਹ ਪ੍ਰੋਗਰਾਮ ਨੂੰ ਰੋਕਿਆ ਜਾਏਗਾ। ਤੇ ਮੈਂ ਹੋਰ ਵੀ ਸੰਗਤਾਂ ਨੂੰ ਅਪੀਲ ਕਰਦਾ ਵੀ ਦਾਣਾ ਮੰਡੀ ਜਿਹੜਾ ਪ੍ਰੋਗਰਾਮ ਉਹ ਨਹੀਂ ਕੀਤਾ ਜਾਵੇਗਾ, ਕਿਉਂਕਿ ਇਹ ਜਿਹੜਾ ਪਖੰਡਵਾਦ ਬਹੁਤ ਹੀ ਚੱਲਦਾ ਪਿਆ। ਪਿੱਛੇ ਜੇ ਵੀ ਥੋੜੇ ਦਿਨਾਂ ਦੀ ਗੱਲ ਏ, ਵੱਲੇ ਵਿੱਚ ਇੱਕ ਨਾਂ ਦੀ ਕੁੜੀ ਨਾਲ, ਉਹਨੂੰ ਕੈਂਸਰ ਸੀ, ਉਹ ਕੁੜੀ ਨੂੰ, ਉਹਨੂੰ ਕਹਿ ਦਿੱਤਾ ਗਿਆ ਵੀ ਤੈਨੂੰ ਇਲਾਜ ਕਰਾਉਣ ਦੀ ਲੋੜ ਨਹੀਂ ਹੈਗੀ, ਤੂੰ ਪ੍ਰੇ ਨਾਲ ਠੀਕ ਹੋ ਜਾਏਗੀ। ਦੇਖੋ ਜੀ, ਪ੍ਰੇ ਨੇ ਆਪਣਾ ਕੰਮ ਕਰਨਾ, ਜਿਹੜਾ ਮੈਡੀਕਲ ਇਲਾਜ ਹੈ ਉਹਨੇ ਆਪਣਾ ਕੰਮ ਕਰਨਾ, ਠੀਕ ਹੈ, ਕਿਉਂਕਿ ਦੋਨੇ ਹੀ ਚੀਜ਼ਾਂ ਜ਼ਰੂਰੀ ਆ। ਪਰ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਏ ਵੀ ਪ੍ਰੇ ਦੀ ਇਕੱਲੀ ਲੋੜ ਹੈ, ਮੈਡੀਸਨ ਦੀ ਲੋੜ ਨਹੀਂ ਹੈਗੀ, ਕਿਉਂਕਿ ਯਾਨੀ ਕਿ ਮੈਡੀਸਨ ਵੀ ਉਨੀ ਜ਼ਰੂਰੀ ਹੈ। ਮੈਡੀਸਨ ਜਾਏਗੀ ਤੇ ਬੰਦਾ ਠੀਕ ਹੋਏਗਾ, ਨਹੀਂ ਤੇ ਫਿਰ ਡਾਕਟਰਾਂ ਦੀ ਕੀ ਲੋੜ ਹੈ? ਫਿਰ ਡਾਕਟਰ ਦੇ ਘਰ ਬਹਿ ਜਾਣ, ਹਸਪੀਟਲ ਬੰਦ ਕਰ ਦੇਣ। ਤੇ ਮੈਂ ਇਹੋ ਹੀ ਸਾਰੇ ਪ੍ਰਸ਼ਾਸਨ ਨੂੰ ਵੀ ਕਹਾਂਗਾ ਵੀ ਇਹਨਾਂ ਦਾ ਪ੍ਰੋਗਰਾਮ ਬੰਦ ਕੀਤਾ ਜਾਵੇ, ਤੇ ਜੇ ਉੱਥੇ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੋਏਗਾ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ।
ਔਰ 30 ਜੁਲਾਈ ਨੂੰ ਅਸੀਂ ਪੂਰੇ ਜ਼ੋਰਾਂ ਨਾਲ ਪੂਰੇ ਸ਼ਹਿਰ ਦੇ ਵਾਸੀਆਂ ਨੂੰ ਵੀ ਅਸੀਂ ਕਵਾਂਗੇ ਕਿ ਹਿੰਦੂ ਧਰਮ, ਸੰਤਾਂ ਨੂੰ ਵੀ ਕਵਾਂਗੇ, ਨਿਕਲ ਕੇ ਬਾਹਰ ਆਓ ਤੇ ਇਸ ਕੰਮ ਨੂੰ ਆਪਾਂ 30 ਜੁਲਾਈ ਨੂੰ ਰੋਕਣਾ। ਅਸੀਂ ਤੇ ਉਹਨਾਂ ਦੇ ਬਾਰੇ ਕਦੀ ਅੱਜ ਤੱਕ ਗੱਲ ਨਹੀਂ ਕੀਤੀ, ਲੇਕਿਨ ਉਹ ਲੋਕ ਕਦੀ ਹੁਣ ਜਿਵੇਂ ਮੂਰਤੀ ਪੂਜਾ ਨਾ ਨਹੀਂ ਕਰਨਾ ਜੀ, ਹਰਾਮਖੋਰ ਨੇ ਜੀ। ਇਹ ਕੌਣ ਹੁੰਦੇ ਨੇ ਕਹਿਣ ਵਾਲੇ? ਇਹ ਇਹੀ ਹਿੰਦੂ ਨੇ, ਇਹ ਕੋਈ ਬਾਹਰੋਂ ਤਾਂ ਨਹੀਂ ਆਏ। ਨਾ ਤੇ ਕਦੀ ਕ੍ਰਿਸਚਨ ਇੱਥੇ ਕੋਈ ਆਇਆ ਤੇ ਨਾ ਤੇ ਕੋਈ ਯਿਸੂ ਇੱਥੇ ਆਇਆ। ਪੰਜਾਬ 'ਚ ਕਿਹੜੇ ਯਿਸੂ ਦੀ ਐਂਟਰੀ ਹੋਈ ਆ ਜਿਹੜਾ ਇਹ ਕਹਿੰਦੇ ਨੇ? ਇੱਥੇ ਤੇ ਗੁਰੂਆਂ ਦੀ ਧਰਤੀ ਏ ਤੇ ਇਹ ਗੁਰੂਆਂ ਦੀ ਧਰਤੀ ਰਹਿਣੀ ਏ। ਅੱਜ ਵੀ ਮੰਨ ਲੈਣਗੇ ਚੰਗੇ ਰਹਿਣਗੇ, ਕੱਲ ਵੀ ਮੰਨ ਲੈਣਗੇ ਚੰਗੇ ਰਹਿਣਗੇ, ਨਹੀਂ ਤੇ ਅਸੀਂ ਅਦਾਲਤ ਦਾ ਦਰਵਾਜ਼ਾ ਖੜਕਾਉਂਦੇ ਹੋਏ ਦਿੱਲੀ ਸਰਕਾਰ ਦਾ ਦਰਵਾਜ਼ਾ ਵੀ ਖੜਕਾਵਾਂਗੇ। ਭੂਤ ਪ੍ਰੇਤ ਹਨਾ ਠੀਕ ਕਰ ਦਿੱਤਾ, ਕੈਂਸਰ ਠੀਕ ਕਰ ਦਿੱਤਾ, ਇਹ ਠੀਕ ਕਰ ਦਿੱਤਾ, ਉਹ ਠੀਕ ਕਰ ਦਿੱਤਾ। ਉਹ ਮੰਜੀ ਤੇ ਚੁੱਕ ਕੇ ਅਸੀਂ ਇਹਨਾਂ ਨੂੰ ਇਹ ਚੈਲੰਜ ਕਰਦੇ ਕਿ ਤੁਸੀਂ ਹਸਪੀਟਲ ਦੇ ਅੰਦਰ ਪੇਸ਼ੈਂਟ ਪਏ ਆ ਨਾ ਜਿਹੜੇ, ਉਹਨਾਂ ਨੂੰ ਠੀਕ ਕਰਕੇ ਵਿਖਾ ਦਿਓ, ਅਸੀਂ ਸਾਰੇ ਇਹਨਾਂ ਦੇ ਨਾਲ ਹੋ ਜਾਵਾਂਗੇ। ਅਸੀਂ ਆਪਣਾ ਧਰਮ ਛੱਡ ਕੇ ਇਹਨਾਂ ਨਾਲ ਧਰਮ, ਇਹਨਾਂ ਦਾ ਧਰਮ ਲੈ ਲਾਂਗੇ। ਇਹ ਠੀਕ।